ਆਮ ਆਦਮੀ ਪਾਰਟੀ ਦੀ ਸਰਕਾਰ ਸਾਰੇ ਮਸਲਿਆਂ ਤੋਂ ਫੇਲ ਸਾਬਿਤ ਹੋਈ ਹੈ। ਇਹ ਕਹਿਣਾ ਸਮਾਜ ਸੇਵੀ ਲੱਖਾ ਸਿਧਾਣਾ ਦਾ, ਜਿਨ੍ਹਾਂ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਇੱਕ ਵੀਡੀਓ ਵੀ ਆਪਣੇ ਫੋਨ ਦੇ ਵਿੱਚ ਦਿਖਾਈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਲਗਾਏ ਗਏ ਨੀਂਹ ਪੱਥਰ ਨੂੰ ਤੋੜਿਆ ਜਾ ਰਿਹਾ ਹੈ, ਕਿਉਂਕਿ ਇਸ ਤੋਂ ਸਾਬਿਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਰਫ ਚੁਟਕਲੇ ਸੁਣਾਏ ਨੇ, ਕੰਮ ਕੋਈ ਵੀ ਨਹੀਂ ਕੀਤਾ। ਹੋਰ ਕੋ ਹੋਰ ਕੀ ਕੁਝ ਕਿਹਾ ਲੱਖਾ ਸਿਧਾਣਾ ਨੇ, ਆਓ ਸੁਣਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਜਿਹੜੀ ਡਰਾਮੇਬਾਜ਼ੀ ਹੋਈ ਆ ਜਾਂ ਇਸ ਅਖੌਤੀਆਂ ਦੀ ਪੋਲ ਖੁੱਲੀ ਆ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ, ਕਿਉਂਕਿ ਇਹ ਸਾਰੇ ਬੌਖਲਾਹਟ 'ਚ ਨੇ, ਘਬਰਾਹਟ ਹੋਈ ਪਈ ਹੈ, ਕਿਉਂਕਿ ਕੱਲ ਨੂੰ ਬਹੁਤ ਵੱਡੇ ਪੱਧਰ ਤੇ ਪੰਜਾਬ ਇਕੱਠਾ ਹੋ ਰਿਹਾ ਲੁਧਿਆਣੇ। ਤੇ ਅੱਜ ਮੈਂ ਤੁਹਾਨੂੰ ਪਹਿਲਾਂ ਕੁਝ ਵੀਡੀਓ ਦਿਖਾਉਣਾ, ਫਿਰ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ। ਆ ਧਿਆਨ ਨਾਲ ਦੇਖਿਓ, ਇਹ ਇਹਨਾਂ ਦਾ।
ਹੱਥਾਂ ਨਾਲ ਤੋੜੂੰਗਾ, ਕਿਉਂਕਿ ਬੜੀਆਂ ਸੱਧਰਾਂ ਨਾਲ ਅਸੀਂ ਇਹਦਾ ਉਦਘਾਟਨ ਕੀਤਾ ਸੀ ਕਿ ਬੁੱਢਾ ਨਾਲਾ ਸਾਫ਼ ਹੋਊਗਾ। ਸਾਡੇ ਲੋਕ ਜੋ ਪੈਂਸ- ਕੈਂਸਰ, ਪੀਲੀਆ ਔਰ ਵਿਚਾਰੇ ਬੱਚੇ ਜਿਹੜੇ ਬਲਾਈਂਡ ਪੈਦਾ ਹੋ ਰਹੇ ਨੇ, ਐਬਨੋਰਮਲ ਪੈਦਾ ਹੋ ਰਹੇ ਨੇ, ਸਾਡੇ ਖੇਤਾਂ ਦੇ ਵਿੱਚ, ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ, ਪੀ ਰਹੇ ਨੇ ਉਹ, ਸਾਡੇ ਦੁੱਧ ਰਾਹੀਂ ਸਾਡੇ ਪੇਟਾਂ 'ਚ ਜਾ ਰਿਹਾ, ਸਾਡੇ ਲੋਕਾਂ ਦੇ ਪੇਟ 'ਚ ਜਾ ਰਿਹਾ ਪਾਣੀ, ਜਿਹਦੇ ਨਾਲ ਇੱਕ ਬਿਮਾਰੀਆਂ ਦਾ ਅੰਬਾਰ ਇਸ ਬੁੱਢੇ ਨਾਲੇ ਨੇ ਸਾਡੇ ਲਈ ਖੜਾ ਕਰਤਾ। ਜੋ ਕਿ ਅੱਜ ਮੈਂ ਇਸ ਚੀਜ਼ ਨੂੰ ਬੜੇ ਭਰੇ ਮਨ ਦੇ ਨਾਲ ਅੱਜ ਇਹ ਆਪਣਾ ਪੱਥਰ ਖੁਦ ਤੋੜ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ।
ਹਾਂਜੀ।
ਸਾਡੇ ਲੋਕਾਂ ਦਾ ਪੈਸਾ ਛੇ ਸੌ ਪੰਜਾਹ ਕਰੋੜ ਰੁਪਇਆ, ਜਿਹੜਾ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਤੇ ਤਕਰੀਬਨ ਪਿਛਲੇ ਦਸ ਬਾਰਾਂ ਸਾਲਾਂ ਤੋਂ, ਤੇ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ, ਪੋਲਿਊਸ਼ਨ ਬੋਰਡ ਵਾਲੇ, ਦੂਜੇ ਕਾਰਪੋਰੇਸ਼ਨ ਵਾਲੇ, ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਸਰ- ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਸਰਕਾਰ ਬਦਨਾਮ ਹੋ ਰਹੀ ਹੈ, ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦਾ ਨਮੋਸ਼ੀ ਦੇਖਣੀ ਪਈ ਕਿ ਮੈਂ ਬੜੇ ਚਾਅ ਨਾਲ, ਬੜੀ ਉਮੀਦ ਦੇ ਨਾਲ ਕਿ ਲੋਕਾਂ ਨੇ ਸਾਨੂੰ ਵੱਡਾ ਹੈਵੀ ਮੈਂਡੇਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਂਡੇਟ ਤੇ ਉਤਰਦੇ ਹੋਏ ਉਹਨਾਂ ਦੇ ਵਾਅਦੇ ਪੂਰੇ ਕਰਾਂਗੇ, ਬੁੱਢਾ ਨਾਲਾ ਸਾਫ਼ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਹਾਂਜੀ ਹਾਂਜੀ।
ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ, ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ, ਕਿਉਂਕਿ ਅਸੀਂ ਕੰਮ ਕਰ
ਤੁਸੀਂ ਇਹ ਬੰਦਾ ਸੁਣਿਆ, ਇਹ ਗੋਗੀ ਹੈ ਜੀ ਲੁਧਿਆਣੇ ਤੋਂ ਐਮਐਲਏ। ਪਹਿਲੀ ਗੱਲ ਤਾਂ ਇੱਕ ਤਾਂ ਇਹਨਾਂ ਦੀ ਜਿਹੜੀ ਪੋਲ ਖੁੱਲਣੀ ਸ਼ੁਰੂ ਹੋ ਗਈ, ਆਪਦੇ ਧੜਾ ਧੜ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨੀਂਹ ਪੱਥਰੇ ਢਾਉਣ ਲੱਗ ਗਏ।
ਇਹ ਆਪ ਹੀ ਤਸਲੀਮ ਕਰਕੇ ਮੰਨ ਗਏ ਕਿ ਸਾਡੀ ਸਰਕਾਰ ਬੇਕਾਰ ਆ, ਅਸੀਂ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਹਾਂ ਹਰ ਫਰੰਟ ਦੇ ਉੱਤੇ। ਚਿੱਟਿਆਂ ਦਾ ਮਸਲਾ ਹੋਵੇ, ਬੇਰੁਜ਼ਗਾਰੀ ਦਾ ਮਸਲਾ ਹੋਵੇ, ਪ੍ਰਵਾਸ ਦਾ ਮਸਲਾ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਹਰ ਮਸਲੇ ਤੇ ਇਹ ਚੁਟਕਲੇਬਾਜ਼ਾਂ ਦੀ, ਡਰਾਮੇਬਾਜ਼ਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਪਹਿਲੇ ਤਾਂ ਮੰਨ ਗਏ ਇਹ ਆਪ ਨੀਂਹ ਪੱਥਰ ਗੋਗੀ ਲੁਧਿਆਣੇ ਤੋਂ ਐਮਐਲਏ ਆ ਜਿਹੜਾ, ਇਹ ਖੁਦ ਆਪਣੇ ਨੀਂਹ ਪੱਥਰ ਇਹਨਾਂ ਦੇ ਮੁੱਖ ਮੰਤਰੀ ਦੇ ਰੱਖੇ ਹੋਏ ਢਾਹ ਰਿਹਾ ਕਿ ਅਸੀਂ ਫੇਲ ਆ। ਦੂਜੀ ਗੱਲ, ਇਹ ਆਪਦੀ ਜ਼ਬਾਨੀ ਖੁਦ ਮੰਨ ਰਿਹਾ ਕਿ ਆ ਜਿਹੜਾ ਬੁੱਢਾ ਦਰਿਆ, ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ, ਜਵਾਕ ਅਪਾਹਜ ਪੈਦਾ ਹੋ ਰਹੇ ਨੇ, ਲੋਕਾਂ ਨੂੰ ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ, ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ। ਇਹ ਖੁਦ ਆਪਦੇ ਮੂੰਹੋਂ ਆਪਦੀ ਜ਼ਬਾਨੀ ਤੁਸੀਂ ਸੁਣਿਆ ਹੋਣਾ, ਅੱਜ ਇਹ ਮੰਨਿਆ ਕਿ ਬੁੱਢਾ ਦਰਿਆ ਲੋਕਾਂ ਨੂੰ ਤੀਹ ਪੈਂਤੀ ਸਾਲ ਤੋਂ ਜ਼ਹਿਰ ਨਾਲ ਮਾਰ ਰਿਹਾ। ਇਹ ਮੰਨ ਗਿਆ ਬੰਦਾ, ਇਹਦਾ ਸਾਫ਼ ਹੋਈ ਗੱਲ ਵੀ ਆਪ ਵੀ ਮੰਨੇ ਖੜੇ ਆ। ਪਰ ਅਗਲੀ ਜਿਹੜੀ ਗੱਲ ਆ, ਇਹ ਚਲਾਕੀ ਕਿਹੜੀ ਗੱਲ ਤੇ ਕਰ ਰਿਹਾ? ਇਹ ਉਹ ਗੋਗੀ ਆ, ਸ਼ਾਇਦ ਤੁਸੀਂ ਇਹਦੀ ਵੀਡੀਓ ਦੇਖੀ ਹੋਣੀ ਆ, ਪਿੱਛੇ ਜੇ ਬੜੀ ਮਸ਼ਹੂਰ ਹੋਈ ਸੀਗੀ। ਸਾਰੇ ਡੈਰੀਆਂ ਵਾਲੇ ਖੜੇ ਸੀਗੇ, ਜਿਹੜੀਆਂ ਹਜ਼ਾਰਾਂ ਡੈਰੀਆਂ ਨੇ, ਕੱਲੀਆਂ ਡਾਈਂਗ ਫੈਕਟਰੀਆਂ ਨਹੀਂ ਗੰਦ ਪਾਉਂਦੀਆਂ ਉੱਥੇ, ਜਿਹੜੀਆਂ ਹਜ਼ਾਰਾਂ ਡੈਰੀਆਂ ਨੇ, ਜਿਹੜਾ ਪਸ਼ੂਆਂ ਦਾ ਗੋਹਾ ਤੇ ਮੂਤ ਤੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਦੀ ਗੰਦਗੀ ਤੇ ਤੀਹ ਪੈਂਤੀ ਲੱਖ ਦੀ ਆਬਾਦੀ ਦੀ ਜਿਹੜੀ ਜਿੰਨਾ ਟੱਟੀ ਪਿਸ਼ਾਬ ਆ, ਉਹ ਸਾਰਾ ਆ ਰਿਹਾ ਸਤਲੁਜ ਬੁੱਢੇ ਦਰਿਆ ਰਾਹੀਂ। ਇਹ ਬੰਦਾ ਪਿੱਛੇ ਜਿਹਦੀ ਵੀਡੀਓ ਵਾਇਰਲ ਹੋਈ ਸੀ, ਸਾਰੇ ਡੈਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ, ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ, ਆਪਣੇ ਹੈਲਮਟ ਪਾ ਕੇ ਜਾਇਓ, ਤੁਸੀਂ ਜਾਵੋਗੇ ਆਪਣੀਆਂ ਲੱਤਾਂ ਤੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਓਗੇ, ਤੁਹਾਡੇ ਸਿਰ ਪਾੜੇ ਜਾ ਸਕਦੇ, ਤੁਹਾਡੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ। ਸ਼ਰੇਆਮ ਇਹ ਬੰਦਾ ਗੋਗੀ ਐਮਐਲਏ ਆਪਣੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ। ਅਗਲੀ ਗੱਲ ਜਿਹੜੀ ਸਭ ਤੋਂ ਸਮਝਣ ਵਾਲੀ ਗੱਲ ਆ, ਇਹ ਇੱਕ ਹੋਰ ਗੱਲ ਕਰ ਰਿਹਾ ਕਿ ਸਾਢੇ ਛੇ ਸੌ ਕਰੋੜ ਦਾ ਘਪਲਾ ਹੋਇਆ, ਸਾਢੇ ਛੇ ਸੌ ਕਰੋੜ ਦਾ ਘਪਲਾ ਹੋਇਆ, ਸਾਢੇ ਛੇ ਸੌ ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ, ਤੁਸੀਂ ਫੇਲ ਹੋ ਬੁਰੀ ਤਰ੍ਹਾਂ। ਕਿਹਨੇ ਕੀਤਾ, ਕਿਹੜੇ ਬੰਦੇ ਆ? ਤਿੰਨ ਸਾਲ ਹੋ ਗਏ ਤੁਹਾਨੂੰ ਤੁਹਾਡੀ ਸਰਕਾਰ ਆਈ ਨੂੰ, ਤੁਹਾਡੇ ਕੋਲੋਂ ਸਾਢੇ ਛੇ ਸੌ ਕਰੋੜ ਦਾ ਹੱਲ ਹੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ ਸਾਢੇ ਛੇ ਸੌ ਕਰੋੜ ਖਾਧਾ। ਇੱਥੋਂ ਇਹ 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 ਆਪਦੀ ਆਪਦੀ ਜਿਹੜੀ ਇਹ ਸਾਰੀ ਇਹਦੀ ਪੋਲ ਆ ਖੁੱਲ ਰਹੀ ਆ ਸਰਕਾਰ ਦੀ, ਆਪਦੀ ਜਿਹੜੀ ਇਹਨਾਂ ਦੀ ਕਮਜ਼ੋਰੀ ਆ ਉਹ ਸਾਹਮਣੇ ਆ ਰਹੀ ਆ ਸਾਡੇ। ਅਗਲੀ ਗੱਲ, ਇਹ ਕਿੱਡੀ ਚਲਾਕੀ ਵਰਤ ਰਿਹਾ, ਚਲਾਕੀ ਇਹ ਕੀ ਵਰਤ ਰਿਹਾ, ਇਹ ਕਿਤੇ ਵੀ ਡਾਈਂਗ ਫੈਕਟਰੀਆਂ ਦਾ ਨਾਂ ਨਹੀਂ ਲੈ ਰਿਹਾ। ਜਿਹੜੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ, ਜਿਹੜੀਆਂ ਯੂਰੇਨੀਅਮ ਪਾ ਰਹੀਆਂ ਨੇ ਪਾਣੀ 'ਚ, ਜਿਹੜਾ ਕੈਮੀਕਲ ਪਾ ਰਹੀਆਂ ਨੇ ਪਾਣੀ 'ਚ, ਜਿਹਦਾ ਕੋਈ ਇਲਾਜ ਹੀ ਹੈ ਨਹੀਂ, ਕੋਈ ਹੱਲ ਹੀ ਹੈ ਨਹੀਂ। ਪੂਰੀ ਦੁਨੀਆ ਦੇ ਵਿੱਚ ਬੈਨ ਹੈ, ਭਾਰਤ ਦੇ ਵਿੱਚ ਬੈਨ ਹੈ, ਪੰਜਾਬ ਦੇ ਵਿੱਚ ਪਿਛਲੇ ਤੀਹ ਪੈਂਤੀ ਸਾਲ ਤੋਂ ਹਜ਼ਾਰਾਂ ਉਹ ਡਾਈਂਗ ਫੈਕਟਰੀ ਜਿਹੜੀ ਸਾਨੂੰ ਲਗਾਤਾਰ ਉੱਨ ਰੰਗਣ ਵਾਲੀ ਮਾਰ ਰਹੀ ਹੈ। ਸਾਰੀਆਂ ਸਰਕਾਰਾਂ ਨੇ, ਸਾਰੇ ਲੀਡਰਾਂ ਨੇ, ਇੱਥੋਂ ਦੇ ਆਸ਼ੂ ਵਰਗਿਆਂ ਨੇ, ਆ ਹੁਣ ਇਹ ਆ ਗਏ ਆ ਬਿੱਟੂ ਵਰਗੇ, ਤੇ ਇੱਥੇ ਆ ਹੁਣ ਰਾਜੇ ਵੜਿੰਗ ਵਰਗੇ। ਮੋਟਾ ਰੁਪਈਆ ਚੜਾਵਾ, ਅਰਬਾਂ ਕਰੋੜਾਂ ਦੀ ਗਿਣ- ਜਿਹੜਾ ਗਿਣਤੀ ਚੜ੍ਹਦਾ, ਇਹਨਾਂ ਕੋਲ ਰੁਪਈਆ ਚੜ੍ਹਦਾ, ਉਹਦਾ ਕਰਕੇ ਇਹਨਾਂ ਦਾ ਮੂੰਹ ਕਦੇ ਵੀ ਨਹੀਂ ਖੁੱਲਦਾ। ਇਸੇ ਕਰਕੇ ਰਾਜਾ ਵੜਿੰਗ ਡਾਈਂਗਾਂ ਫੈਕਟਰੀਆਂ ਦੇ ਹੱਕ 'ਚ ਪਾਰਲੀਮੈਂਟ 'ਚ ਬੋਲਦਾ। ਆਸ਼ੂ ਵਰਗਿਆਂ ਦਾ ਮੂੰਹ ਬੰਦ ਰਹਿੰਦਾ ਕਾਂਗਰਸ ਵੇਲੇ, ਬਾਦਲਾਂ ਵੇਲੇ ਉਹਨਾਂ ਦੇ ਲੀਡਰਾਂ ਦਾ ਮੂੰਹ ਬੰਦ ਰਹਿੰਦਾ। ਅੱਜ ਇਹਨਾਂ ਦਾ ਮੂੰਹ ਵੀ ਖੁੱਲ੍ਹ ਨਹੀਂ ਰਿਹਾ, ਕਿਸੇ ਡਾਈਂਗ ਦੇ ਖਿਲਾਫ ਨਹੀਂ ਜਾਂਦੇ। ਮੈਂ ਅਗਲੀ ਗੱਲ ਇਹ ਜਿਹੜੀ ਦੱਸਣੀ ਮੈਂ ਤੁਹਾਨੂੰ ਚਾਹੁੰਦਾ ਭਰਾਵੋ, ਕਿਸੇ ਵੀ ਹਾਲਾਤਾਂ ਦੇ ਵਿੱਚ ਜੇ ਇਹ ਸਾਢੇ ਛੇ ਸੌ ਕਰੋੜ ਦੀ ਗੱਲ ਕਰਦਾ, ਮੈਂ ਕਹਿੰਦਾ ਛੇ ਹਜ਼ਾਰ ਕਰੋੜ ਰੁਪਈਆ ਲਾ ਕੇ ਵੀ ਟ੍ਰੀਟਮੈਂਟ ਪਲਾਂਟ ਵੀ ਲਾ ਦੇਣਗੇ, ਤਾਂ ਵੀ ਪਾਣੀ ਦੇ ਵਿੱਚ ਯੂਰੇਨੀਅਮ ਖਤਮ ਨਹੀਂ ਕੀਤਾ ਜਾ ਸਕਦਾ।
ਸੋ ਦੱਸ ਦਈਏ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵੇ ਕਰ ਰਹੀ ਹੈ ਕਿ ਉਹ ਜਿਹੜੇ ਕਿ ਵਾਅਦੇ ਕੀਤੇ ਸੀ, ਉਹਨਾਂ ਇੱਕ ਇੱਕ ਕਰਕੇ ਸਾਰੇ ਵਾਅਦੇ ਨੂੰ ਪੂਰਾ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਖੁਦ ਹੀ ਲਗਾਏ ਹੋਏ ਨੀਂਹ ਪੱਥਰਾਂ ਨੂੰ ਤੋੜ ਰਹੇ ਨੇ। Bureau report, Harf Punjab T V.